ਦੂਸਰੇ ਸ਼ਲੋਕ ਦੀ ਵਿਚਾਰ ਗੁਰੂ ਕਿਰਪਾ ਦੇ ਨਾਲ ਸਾਂਝ ਪਾਉਣ ਦਾ ਯਤਨ ਹੋਵੇਗਾ। ਇਸ ਪਾਵਨ ਪੌੜੀ ਦੇ ਅੰਦਰ ਜੋ ਵਿਚਾਰ ਮੇਰੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਉਹ ਹੈ ਪੌੜੀ ਦੀ ਅਖੀਰਲੀ ਪੰਕਤੀ, ਜਗ ਜੀਵਨ ਦਾਤਾ ਪਾਇਆ। ਜਗ ਜੀਵਨ ਦਾ ਮਤਲਬ ਹੁੰਦਾ ਹੈ ਜਗਤ ਨੂੰ ਜੀਵਨ ਦੇਣ ਵਾਲਾ। ਦਾਤਾ ਜੋ ਸਾਰਿਆਂ ਨੂੰ ਦਾਤਾਂ ਦੇ ਰਿਹਾ ਹੈ। ਦਾਤਾ ਕਹਿੰਦੇ ਨੇ ਦੇਣ ਵਾਲੇ। ਸਭ ਕਹਿੰਦੇ ਨੇ ਮੈਂ ਉਸ ਦਾਤੇ ਨੂੰ ਪਾ ਲਿਆ ਜਿਹੜਾ ਸਾਰੇ ਜਗਤ ਨੂੰ ਜੀਵਨ ਦੇ ਰਿਹਾ ਹੈ। ਉਸ ਦਾਤੇ ਨੂੰ ਮੈਂ ਪ੍ਰਾਪਤ ਕਰ ਲਿਆ, ਉਸ ਦਾਤੇ ਨੂੰ ਮੈਂ ਪਾ ਲਿਆ। ਪਰ ਨਾਲ ਹੀ ਸਤਿਗੁਰਾਂ ਨੇ ਜ਼ਿਕਰ ਕੀਤਾ ਵੀ ਦੁਨੀਆ ਦੇ ਅੰਦਰ ਜਦੋਂ ਮੈਂ ਹੋਰ ਹੋਰ ਧਰਮਾਂ ਵੱਲ ਵੇਖਣਾ, ਮਤਾਂ ਮਤਾਂਦਰਾਂ ਵੱਲ ਵੇਖਣਾ, ਹਾਲਾਂਕਿ ਸਾਧ ਸੰਗਤ ਰਸਤਾ ਕੋਈ ਵੀ ਹੋਵੇ, ਰਸਤਾ ਬਣਦਾ ਹੈ ਕਿਸੇ ਮੰਜ਼ਿਲ ਤੇ ਪਹੁੰਚਣ ਦੇ ਲਈ। ਪਰ ਜੇ ਰਸਤਾ ਜਿਹੜਾ ਮੰਜ਼ਿਲ ਤੇ ਪਹੁੰਚਣ ਲਈ ਬਣਿਆ, ਜੇ ਉਹ ਰਸਤਾ ਉਸੇ ਰਸਤੇ ਦੇ ਅੰਦਰ ਹੀ ਅਨੇਕਾਂ ਰਸਤੇ ਹੋਰ ਨਿਕਲ ਜਾਣ ਤੇ ਉਹ ਰਸਤੇ ਆਪਸ ਦੇ ਵਿੱਚ ਹੀ ਉਲਝੇ ਰਹਿਣ ਤੇ ਮੰਜ਼ਿਲ ਤੇ ਜਾਣ ਵਾਲਾ ਰਾਹ ਹੀ ਬੰਦੇ ਨੂੰ ਭੁੱਲ ਜਾਏ, ਦੱਸੋ ਫਿਰ ਬੰਦੇ ਦੀ ਮਿਹਨਤ ਕੀਤਾ ਹੋਇਆ, ਉਦਮ ਕੀਤਾ ਹੋਇਆ ਕਰਮ ਸਫਲਾ ਹੋ ਸਕਦਾ ਹੈ? ਨਹੀਂ ਹੋ ਸਕਦਾ। ਜ਼ਰੂਰੀ ਨਹੀਂ ਹੈ ਵੀ ਸੰਸਾਰ ਦੇ ਅੰਦਰ ਧਰਮ ਗਲਤ ਹੋਵੇ। ਧਰਮ ਕਦੇ ਵੀ ਗਲਤ ਨਹੀਂ ਹੁੰਦਾ। ਧਰਮ ਦੇ ਪ੍ਰਤੀ ਬੰਦੇ ਦੀ ਭਾਵਨਾ ਵੀ ਕਦੇ ਗਲਤ ਨਹੀਂ ਹੁੰਦੀ। ਪਰ ਉਸ ਧਰਮ ਦੇ ਅੰਦਰੋਂ ਜੋ ਕੁਝ ਉਹਨੇ ਪੜ੍ਹਿਆ, ਜੋ ਕੁਝ ਉਹਨੇ ਜਾਣਿਆ, ਹੋ ਸਕਦਾ ਉਹਦਾ ਪੜ੍ਹਿਆ, ਉਹਦਾ ਜਾਣਿਆ ਗਲਤ ਹੋਵੇ, ਕਿਉਂਕਿ ਆਖਰ ਨੂੰ ਉਹਨੂੰ ਸਿੱਖਿਆ ਦੇਣ ਵਾਲਾ ਦੁਨਿਆਵੀ ਕੋਈ ਮਨੁੱਖ ਹੈ। ਇਸ ਕਰਕੇ ਸਤਿਗੁਰ ਨੇ ਬਾਣੀ ਅੰਦਰ ਇਹ ਬਚਨ ਆਖਿਆ, ਪਾਤਸ਼ਾਹ ਕਹਿੰਦੇ ਨੇ, ਭਲਿਆ, ਜੇ ਤੂੰ ਰੱਬ ਨੂੰ ਜਾਣਨਾ ਚਾਹੁੰਦਾ ਤੇ ਤੂੰ ਆਪ ਇਸ ਰਸਤੇ ਤੇ ਚੱਲ।
ਤੂੰ ਆਪ ਇਸ ਰਸਤੇ ਦਾ ਪਾਂਧੀ ਬਣ, ਕਿਸੇ ਦੂਜੇ ਵੱਲ ਨਾ ਵੇਖ। ਪਾਤਸ਼ਾਹ ਜੀ ਦੀ ਬਾਣੀ ਦੇ ਬਚਨ ਤੁਸੀਂ ਪੜ੍ਹਦੇ ਹੋ, ਦਾਤਾ ਜੀ ਕਹਿੰਦੇ ਨੇ ਇੱਕੋ ਹੀ ਵਿਚੋਲਾ ਹੈ ਜਿਹੜਾ ਉਸ ਮਾਲਕ ਨਾਲ ਜੋੜਦਾ ਹੈ। ਇੱਕੋ ਹੀ ਵਿਚੋਲਾ ਹੈ, ਉਹ ਹੈ ਗੁਰੂ। ਗੁਰੂ ਤੋਂ ਬਿਨਾਂ ਕੋਈ ਦੂਜਾ ਨਹੀਂ। ਤੇ ਜੇ ਗੁਰੂ ਅਨੇਕਾਂ ਬਣ ਜਾਣ, ਫਿਰ ਦੱਸੋ ਭਾਵਨਾ ਰੱਖਣ ਵਾਲਾ ਮਨੁੱਖ ਕਿੱਥੇ ਜਾਏਗਾ? ਜੇ ਗੁਰੂ ਇੱਕ ਹੋਵੇ, ਫਿਰ ਤੇ ਬੜਾ ਸਿੱਧਾ ਜਿਹਾ ਰਸਤਾ ਹੈ ਵੀ ਹਾਂ, ਗੁਰੂ ਜਿਹੜਾ ਰਸਤਾ ਦੱਸਦਾ ਹੈ, ਜਿਹਨੂੰ ਸਾਹਿਬ ਬਾਣੀ ਵਿੱਚ ਕਹਿੰਦੇ ਨੇ, ਜੋ ਗੁਰ ਕਹੈ ਸੋਈ ਭਲ ਮਾਨੋ, ਫਿਰ ਤੇ ਰਸਤਾ ਬੜਾ ਸਿੱਧਾ ਹੈ। ਸੁਭਾਵਿਕ ਹੈ, ਬੰਦਾ ਰਸਤੇ ਦੇ ਰਾਹੀਂ ਮੰਜ਼ਿਲ ਤੇ ਪਹੁੰਚੇਗਾ। ਤੇ ਜੇ ਗੁਰੂ ਹੀ ਇੱਕ ਤੋਂ ਜ਼ਿਆਦਾ ਹੋ ਗਏ, ਤੇ ਜੇ ਉਹ ਇੱਕ ਤੋਂ ਜ਼ਿਆਦਾ ਗੁਰੂਆਂ ਦੀ ਸੋਚ ਤੇ ਵਿਚਾਰ ਤੇ ਮਾਰਗ ਤੇ ਰਸਤੇ ਹੀ ਅਨੇਕਾਂ ਹੋ ਗਏ, ਫਿਰ ਬੰਦਾ ਕਿੱਥੇ ਜਾਏਗਾ, ਕੀ ਕਰੇਗਾ? ਸਾਹਿਬ ਦੀ ਬਾਣੀ ਦਾ ਇੱਕ ਬਚਨ ਤੁਸੀਂ ਰੋਜ਼ ਸੌਣ ਵੇਲੇ ਜਦੋਂ ਸੋਹਿਲੇ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ, ਪਾਤਸ਼ਾਹ ਕਹਿੰਦੇ ਨੇ, ਛੇ ਘਰ, ਛੇ ਗੁਰ, ਛੇ ਉਪਦੇਸ਼। ਸ਼ਾਸਤਰ ਜਿਹੜੇ ਨੇ, ਦਾਤਾ ਜੀ ਕਹਿੰਦੇ ਨੇ ਛੇ ਘਰ। ਫਿਰ ਪਾਤਸ਼ਾਹ ਕਹਿੰਦੇ ਨੇ ਉਹਨਾਂ ਨੂੰ ਉਚਾਰਨ ਕਰਨ ਵਾਲੇ ਛੇ ਗੁਰ, ਛੇ ਗੁਰੂ। ਤੇ ਦਾਤਾ ਜੀ ਕਹਿੰਦੇ ਨੇ ਉਹਨਾਂ ਛੀਆਂ ਦੇ ਛੇ ਉਪਦੇਸ਼, ਉਪਦੇਸ਼ ਵੀ ਸਾਰਿਆਂ ਦੇ ਵੱਖੋ ਵੱਖਰੇ, ਇੱਕ ਦਾ ਦੂਜੇ ਨਾਲ ਨਹੀਂ ਮਿਲਦਾ, ਦੂਜੇ ਦਾ ਤੀਜੇ ਨਾਲ ਨਹੀਂ ਮਿਲਦਾ, ਤੀਜੇ ਦਾ ਚੌਥੇ ਨਾਲ ਨਹੀਂ ਮਿਲਦਾ। ਹੁਣ ਸਾਹਿਬ ਕਹਿੰਦੇ ਨੇ ਜਿਹੜੇ ਬੰਦੇ ਨੇ ਤੁਰਨਾ ਹੈ ਉਹ ਜਾਏ ਕਿੱਧਰ? ਸੁਭਾਵਿਕ ਹੈ ਜੇ ਛੇ ਗੁਰੂ ਨੇ, ਉਹਨਾਂ ਛੇਆਂ ਦੇ ਸ਼ਰਧਾਲੂ ਵੀ ਅੱਗੋਂ ਵੱਖੋ ਵੱਖਰੇ ਹੋਣਗੇ, ਉਹਨਾਂ ਦੇ ਰਸਤੇ ਵੀ ਵੱਖੋ ਵੱਖਰੇ ਹੋਣਗੇ। ਤੇ ਜੇ ਉਹਨਾਂ ਦੇ ਰਸਤੇ ਵੱਖੋ ਵੱਖਰੇ ਨੇ ਤੇ ਸੁਭਾਵਿਕ ਹੈ ਉਹਨਾਂ ਦੇ ਅੰਦਰ ਦੁਬਿਧਾਵਾਂ ਵੀ ਪੈਦਾ ਹੋਣਗੀਆਂ, ਝਗੜੇ ਵੀ ਹੋਣਗੇ, ਲੜਾਈਆਂ ਵੀ ਹੋਣਗੀਆਂ। ਫਿਰ ਧਰਮ ਧਰਮ ਨਹੀਂ ਰਹਿ ਜਾਂਦਾ, ਫਿਰ ਧਰਮ ਸੰਸਾਰ ਦੇ ਅੰਦਰ ਭਰਮ ਬਣ ਜਾਂਦਾ ਹੈ। ਬਾਬੇ ਨਾਨਕ ਨੇ ਇਸੇ ਗੱਲ ਦਾ ਜ਼ਿਕਰ ਇਹਨਾਂ ਸ਼ਲੋਕਾਂ ਦੇ ਅੰਦਰ ਕੀਤਾ ਹੈ। ਪਿਛਲੇ ਦੇ ਸ਼ਲੋਕ ਵਿੱਚ ਆਪ ਪੜ੍ਹ ਕੇ ਗਏ ਹੋ, ਪਾਤਸ਼ਾਹ ਜੀ ਨੇ ਬਚਨ ਆਖੇ, ਮੁਸਲਮਾਨਾਂ ਸਿਫਤ ਸ਼ਰੀਅਤ ਪੜ੍ਹ ਪੜ੍ਹ ਕਰੇ ਵਿਚਾਰ, ਬੰਦੇ ਸੇਜੇ ਪਵੈ ਵਿੱਚ ਬੰਦੀ ਦੇਖ ਵੇਖਣ ਕੋ ਦੀਦਾਰ। ਸਤਿਗੁਰੂ ਜੀ ਨੇ ਆਖਿਆ ਜੇ ਮੁਸਲਮਾਨ ਬਣਨਾ ਹੈ, ਤੇ ਮੁਸਲਮਾਨ ਵੀਰ ਨੇ ਆਖਿਆ ਤੂੰ ਤਾਂ ਮੁਸਲਮਾਨ ਬਣੇਗਾ, ਬੰਦੇ ਸੇਜੇ ਪਵੈ ਵਿੱਚ ਬੰਦੀ, ਤੈਨੂੰ ਸ਼ਰਾਹ ਦੀਆਂ ਬੰਦਸ਼ਾਂ ਦੇ ਵਿੱਚ ਬੱਝਣਾ ਪਏਗਾ। ਜੇ ਤੂੰ ਸ਼ਰਾਹ ਦੀਆਂ ਬੰਦਸ਼ਾਂ ਵਿੱਚ ਨਹੀਂ ਬੱਝ ਕੇ ਕਰਮ ਕਰਦਾ, ਫਿਰ ਤੂੰ ਮੁਸਲਮਾਨ ਨਹੀਂ ਹੈ।
ਫਿਰ ਪਾਤਸ਼ਾਹ ਜੀ ਨੇ ਆਖਿਆ, ਹਿੰਦੂ ਸਾਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ। ਪਾਤਸ਼ਾਹ ਕਹਿੰਦੇ ਨੇ, ਜੇ ਤੂੰ ਹਿੰਦੂ ਬਣਨਾ ਹੈ, ਹਿੰਦੂ ਵੀਰ ਕਹਿੰਦਾ ਹੈ ਵੀ ਜੇ ਤੂੰ ਸੱਚ ਵਿੱਚ ਹਿੰਦੂ ਬਣਨਾ ਹੈ, ਫਿਰ ਤੈਨੂੰ ਸ਼ਾਸਤਰਾਂ ਦੇ ਅੰਦਰ ਲਿਖੇ ਹੋਏ ਵਿਚਾਰ ਨੂੰ, ਉਹਨਾਂ ਦੇ ਸਿਧਾਂਤ ਨੂੰ, ਜੋ ਇੱਕ ਧਾਰਮਿਕ ਆਗੂ ਤੈਨੂੰ ਬਿਆਨ ਕਰਦਾ ਹੈ, ਤੈਨੂੰ ਉਹਨਾਂ ਨੂੰ ਜੀਵਨ ਵਿੱਚ ਵਾਚਣਾ ਤੇ ਸਮਝਣਾ ਪਏਗਾ। ਉਹ ਕੀ ਕਹਿੰਦਾ ਹੈ? ਉਹ ਕਹਿੰਦਾ ਹੈ, ਤੀਰਥ ਨਾਵੈ ਅਰਚਾ ਪੂਜਾ ਅਗਰਵਾਸ ਬਹਿਕਾਰ। ਉਹ ਕਹਿੰਦਾ, ਤੀਰਥਾਂ ਤੇ ਨਹਾਓ, ਰੱਬ ਮਿਲੇਗਾ। ਪੂਜਾ ਪੱਧਤੀਆਂ ਦੱਸਦਾ, ਵਿਧੀਆਂ ਦੱਸਦਾ, ਆਹ ਕਰੋ, ਇੰਜ ਕਰੋ ਤਾਂ ਰੱਬ ਮਿਲੇਗਾ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਫਿਰ ਤੇ ਸੰਸਾਰ ਦੇ ਅੰਦਰ ਬੰਦਾ ਕਿਤੇ ਵੀ ਨਹੀਂ ਪਹੁੰਚ ਸਕਦਾ। ਦੱਸੋ ਜੀ, ਹੁਣ ਸਾਰੀ ਜ਼ਿੰਦਗੀ ਤੀਰਥ ਤੇ ਬਹਿਣ ਵਾਲੇ ਨੂੰ ਤੀਰਥ ਤੋਂ ਕੀ ਮਿਲੇਗਾ? ਬਾਬਾ ਕਬੀਰ ਸਾਹਿਬ ਜੀ ਦੇ ਬਚਨ ਆਪਾਂ ਸਾਂਝੇ ਕੀਤੇ ਸਨ, ਕਬੀਰ ਗੰਗਾ ਤੀਰ ਜੋ ਘਰ ਕਰੈ, ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ, ਇਉ ਕਹਿ ਰਮੈ ਕਬੀਰ। ਫਿਰ ਅਖੀਰ ਵਿੱਚ ਜਾ ਕੇ ਸਤਿਗੁਰ ਨੇ ਇੱਕ ਬਚਨ ਆਖਿਆ, ਜਿੱਥੇ ਸਤਿਗੁਰ ਜੀ ਨੇ ਆਪਣੀ ਸੋਚ ਜ਼ਾਹਿਰ ਕੀਤੀ ਵੀ ਨਾਨਕ ਭਗਤਾਂ ਭੁੱਖ ਸਲਾਹਨ ਸੱਚ ਨਾਮ ਆਧਾਰ, ਕਿ ਭਗਤ ਦੇ ਅੰਦਰ ਭੁੱਖ ਭਗਤੀ ਦੀ ਹੈ। ਤੇ ਜਿਹਦੇ ਅੰਦਰ ਭਗਤੀ ਦੀ ਭੁੱਖ ਹੈ, ਦਾਤਾ ਜੀ ਕਹਿੰਦੇ ਨੇ, ਫਿਰ ਉਹ ਕਿਸੇ ਹੋਰ ਚੀਜ਼ ਨੂੰ ਆਧਾਰ ਨਹੀਂ ਬਣਾਉਂਦਾ, ਉਹਦੇ ਜੀਵਨ ਦਾ ਆਧਾਰ ਆਸਰਾ ਹੁੰਦਾ ਹੈ ਨਾਮ। ਨਾਮ ਦਾ ਮੀਨਿੰਗ ਹੈ ਪ੍ਰਮਾਤਮਾ ਦਾ ਹੁਕਮ। ਉਹਦੇ ਜੀਵਨ ਦਾ ਆਸਰਾ ਆਧਾਰ ਹੁੰਦਾ ਹੈ ਪ੍ਰਮਾਤਮਾ ਦਾ ਹੁਕਮ। ਉਹ ਸਿਰਫ ਰੱਬੀ ਹੁਕਮ ਵਿੱਚ ਆਪਣਾ ਜੀਵਨ ਨਿਰਵਾਹ ਕਰਦਾ ਹੈ। ਉਹ ਕਿਸੇ ਦੀ ਸੋਚ ਨੂੰ ਆਧਾਰ ਬਣਾ ਕੇ ਨਹੀਂ ਚੱਲਦਾ। ਉਹ ਇਹ ਨਹੀਂ ਕਹਿੰਦਾ ਵੀ ਮੈਂ ਤੈਨੂੰ ਆਹ ਚੀਜ਼ ਆਖੀ, ਤੂੰ ਆਹ ਕਰਮ ਕਰ, ਤੂੰ ਤਾਂ ਰੱਬ ਘਰ ਪਹੁੰਚੇਗਾ। ਉਹ ਕਹਿੰਦਾ ਨਹੀਂ, ਮੈਂ ਪਰਮਾਤਮਾ ਦੀ ਕੁਦਰਤ ਵਿੱਚ ਜੀ ਕੇ, ਰੱਬੀ ਨਿਯਮਾਵਲੀ ਵਿੱਚ ਰਹਿ ਕੇ, ਸੰਸਾਰ ਦੇ ਅੰਦਰ ਰੱਬ ਦੇ ਦਿੱਤੇ ਹੋਏ ਇਸ ਮਨੁੱਖੀ ਜਾਮੇ ਨੂੰ ਰੱਬੀ ਹੁਕਮ ਵਿੱਚ ਬਤੀਤ ਕਰਕੇ ਰੱਬ ਦੇ ਘਰ ਤੱਕ ਪਹੁੰਚਣਾ ਹੈ। ਉਹਦੇ ਲਈ ਕੋਈ ਭਰਮ ਦੀ ਜ਼ਰੂਰਤ ਨਹੀਂ, ਉਹਦੇ ਲਈ ਕਿਸੇ ਵਿਖਾਵੇ ਦੀ ਜ਼ਰੂਰਤ ਨਹੀਂ, ਉਹਦੇ ਲਈ ਕਿਸੇ ਪਖੰਡ ਦੀ ਜ਼ਰੂਰਤ ਨਹੀਂ। ਤੇ ਫਿਰ ਸਤਿਗੁਰ ਕਹਿੰਦੇ ਨੇ, ਸਦਾ ਆਨੰਦ ਰਹੈ ਦਿਨ ਰਾਤੀ ਗੁਣਵੰਤਿਆਂ ਪਾਸ਼ਾਹ। ਉਹ ਸਦਾ ਆਨੰਦ ਵਿੱਚ ਰਹਿੰਦੇ ਨੇ। ਭਗਤ ਸਦਾ ਖੇੜੇ ਵਿੱਚ ਹੈ, ਸਦਾ ਆਨੰਦ ਵਿੱਚ ਹੈ। ਭਗਤ ਦੇ ਜੀਵਨ ਦੇ ਵਿੱਚ ਕੋਈ ਦੁਬਿਧਾ ਨਹੀਂ ਹੈ ਸਾਧ ਸੰਗਤ, ਕੋਈ ਭੁਲੇਖਾ ਨਹੀਂ ਹੈ। ਬੜਾ ਸਿੱਧਾ ਰਸਤਾ ਹੈ ਮੇਰੇ ਸਤਿਗੁਰ ਨੇ ਦਿੱਤਾ ਹੋਇਆ, ਜਿਹੜਾ ਸਾਨੂੰ ਸਾਰਿਆਂ ਨੂੰ ਉੱਥੇ ਇੱਕੋ ਹੀ ਵਿਚਾਰ ਧਿਆਨ ਵਿੱਚ ਰੱਖਣ ਗੋਚਰਿਆ ਹੈ। ਉਹ ਵਿਚਾਰ ਕਿਹੜੀ ਹੈ? ਜਿਹਨੂੰ ਮੇਰੇ ਸਾਹਿਬ ਜੀ ਪਾਵਨ ਬਾਣੀ ਵਿੱਚ ਰੋਜ਼ ਪੜ੍ਹਦੇ ਹੋ। ਪਾਤਸ਼ਾਹ ਕਹਿੰਦੇ ਨੇ, ਸਗਲ ਧਰਮ ਮੈਂ ਸ੍ਰੇਸ਼ਟ ਧਰਮ। ਬਸ ਆਹ ਗੱਲ ਜਿਹਨੂੰ ਸਮਝ ਵਿੱਚ ਆ ਗਈ, ਧਰਮ ਰਸਤਾ ਹੈ। ਧਰਮ ਸੰਸਾਰ ਦੇ ਅੰਦਰ ਕੋਈ ਲੜਾਈ ਦਾ ਮਾਰਗ ਨਹੀਂ ਹੈ। ਧਰਮ ਤੇ ਰਾਹ ਹੈ। ਰਾਹ ਤੇ ਚੱਲਣ ਵਾਲਾ ਰਾਹਗੀਰ ਹੁੰਦਾ ਹੈ। ਰਾਹ ਤੇ ਚੱਲਣ ਵਾਲਾ, ਮੰਜ਼ਿਲ ਤੇ ਪਹੁੰਚਣ ਦੇ ਲਈ ਕਰਮ ਕਰਨ ਵਾਲਾ ਇੱਕ ਰਾਹਗੀਰ ਹੈ। ਤੇ ਚੇਤੇ ਰੱਖਿਓ, ਜਿਹੜਾ ਰਾਹ ਤੇ ਚੱਲਦਾ ਉਹਦਾ ਕਰਮ ਮੰਜ਼ਿਲ ਤੱਕ ਪਹੁੰਚਣਾ ਹੈ। ਤੇ ਮੰਜ਼ਿਲ ਤੇ ਵਖਰੇਵੇਂ ਕਾਹਦੇ? ਇੱਕ ਚੱਲ ਰਿਹਾ ਰਾਹਗੀਰ, ਦੂਜਾ ਜਾ ਰਿਹਾ। ਇੰਨੇ ਲੋਕ ਸਫ਼ਰ ਕਰਦੇ ਨੇ ਮੰਜ਼ਿਲ ਦੇ ਲਈ, ਕੀ ਉਹ ਰਾਹ ਵਿੱਚ ਝਗੜਦੇ ਨੇ? ਜਿਹਨੂੰ ਜਿਹੜੀ ਰਸਤਾ ਮਿਲਿਆ ਹੈ, ਕੋਈ ਟ੍ਰੇਨ ਤੇ ਜਾ ਰਿਹਾ ਹੈ, ਕੋਈ ਬੱਸ ਤੇ ਜਾ ਰਿਹਾ ਹੈ, ਕੋਈ ਹਵਾਈ ਜਹਾਜ਼ ਤੇ ਜਾ ਰਿਹਾ ਹੈ, ਕੋਈ ਆਪਣੀ ਗੱਡੀ ਤੇ ਜਾ ਰਿਹਾ ਹੈ, ਕੋਈ ਪੈਦਲ ਤੁਰ ਕੇ ਜਾ ਰਿਹਾ ਹੈ। ਮੰਜ਼ਿਲ ਤੇ ਸਾਰਿਆਂ ਨੇ ਪਹੁੰਚਣਾ ਹੈ। ਰਸਤੇ ਸਾਰਿਆਂ ਦੇ ਵੱਖੋ ਵੱਖਰੇ ਨੇ, ਪਰ ਐਸਾ ਤੇ ਨਹੀਂ ਇੱਕ ਬੰਦਾ ਦੂਜੇ ਨੂੰ ਆਖੇ, ਤੂੰ ਟ੍ਰੇਨ ਤੇ ਕਿਉਂ ਜਾਣਾ ਹੈ, ਤੈਨੂੰ ਹਵਾਈ ਜਹਾਜ਼ ਤੇ ਜਾਣਾ ਚਾਹੀਦਾ ਸੀ। ਦੂਜਾ ਆਖੇ, ਤੂੰ ਹਵਾਈ ਜਹਾਜ਼ ਤੇ ਕਿਉਂ ਗਿਆ, ਤੈਨੂੰ ਬੱਸ ਤੇ ਜਾਣਾ ਚਾਹੀਦਾ ਸੀ। ਤੇ ਆਪਸ ਵਿੱਚ ਝਗੜੇ ਕਰਨ, ਕਦੀ ਹੋਇਆ ਹੈ? ਨਹੀਂ ਹੋਇਆ। ਧਰਮ ਵਿੱਚ ਹੁੰਦਾ ਹੈ। ਤੇਰਾ ਧਰਮ ਮਾੜਾ ਹੈ, ਮੇਰਾ ਧਰਮ ਚੰਗਾ ਹੈ। ਤੇਰੀਆਂ ਮਾਨਤਾਵਾਂ ਗਲਤ ਨੇ, ਮੇਰੀਆਂ ਮਾਨਤਾਵਾਂ ਸਹੀ ਨੇ। ਬਾਬਾ ਨਾਨਕ ਜੀ ਕਹਿੰਦੇ ਨੇ, ਨਹੀਂ, ਜਿਹੜਾ ਜਿੱਥੇ ਚੱਲ ਰਿਹਾ ਉਹਨੂੰ ਚੱਲਣ ਦਿਓ। ਉਹਨੂੰ ਜੇ ਗਲਤ ਕਰਦਾ ਤੇ ਸਮਝਾ ਸਕਦੇ ਹੋ, ਪਰ ਲੜ ਨਹੀਂ ਸਕਦੇ ਤੁਸੀਂ। ਤਾਂ ਹੀ ਸਤਿਗੁਰੂ ਜੀ ਨੇ ਬਾਣੀ ਵਿੱਚ ਅੱਜ ਬਚਨ ਆਖੇ ਨੇ, ਪਾਤਸ਼ਾਹ ਕਹਿੰਦੇ ਨੇ, ਮਿੱਟੀ ਮੁਸਲਮਾਨ ਕੀ। ਇਹ ਸ਼ਬਦ ਤੁਹਾਨੂੰ ਸਾਰਿਆਂ ਨੂੰ ਚੇਤੇ ਹੈ। ਜਦੋਂ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਜੀਵਨ ਦੀ ਗੱਲ ਚੱਲਦੀ ਹੈ, ਇਹ ਬਚਨ ਬੜੀ ਵਾਰੀ ਬਾਬਾ ਰਾਮ ਰਾਏ ਜੀ ਦੇ ਜੀਵਨ ਦੀ ਘਟਨਾ ਨਾਲ ਜੋੜ ਕੇ ਆਪਾਂ ਪੜ੍ਹਿਆ ਤੇ ਸੁਣਿਆ ਤੇ ਸਮਝਿਆ। ਇਹਦੇ ਅੰਦਰ ਸਤਿਗੁਰ ਨੇ ਇੱਕ ਵਿਚਾਰ ਪ੍ਰਗਟ ਕੀਤੀ ਹੈ। ਵੇਖੋ, ਦੁਨੀਆ ਦੇ ਅੰਦਰ ਹਰ ਧਰਮ ਦੀਆਂ ਆਪਣੀਆਂ ਮਨੌਤਾਂ ਨੇ, ਹਰ ਧਰਮ ਦੀਆਂ, ਹਰ ਧਰਮ ਦੇ ਅੰਦਰ ਆਪਣੀਆਂ ਆਪਣੀਆਂ ਮਨੌਤਾਂ ਧਰਮ ਨੂੰ ਮੰਨਣ ਵਾਲੇ ਮੰਨਦੇ ਨੇ। ਮੇਰੇ ਸਤਿਗੁਰ ਨੇ ਕਦੀ ਬਾਣੀ ਦੇ ਅੰਦਰ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪੜ੍ਹੋ, ਸਤਿਗੁਰ ਨੇ ਧਰਮ ਦੀ ਮਨੌਤ ਦਾ ਖੰਡਨ ਜ਼ਰੂਰ ਕੀਤਾ ਹੈ ਬਾਣੀ ਦੇ ਅੰਦਰ, ਪਰ ਨਾਲ ਇਹ ਆਖਿਆ ਵੀ ਇਹਦਾ ਸੱਚ ਕੀ ਹੈ। ਸਾਹਿਬ ਪਾਤਸ਼ਾਹ ਜੀ ਨੇ ਜੇ ਆਖਿਆ ਨਾ ਵੀ ਮੰਨ ਲਓ ਹੁਣ ਕੋਈ ਮੇਰੇ ਵਰਗਾ ਸਿੱਖ ਹੈ, ਉਹ ਸਵੇਰੇ ਵੀ ਨਿਤਨੇਮ ਕਰਦਾ ਹੈ, ਸ਼ਾਮੀਂ ਵੀ ਨਿਤਨੇਮ ਕਰਦਾ ਹੈ, ਪਰ ਨਿਤਨੇਮ ਕਰਨ ਵਾਲੇ ਦੀ ਸਾਰੀ ਜ਼ਿੰਦਗੀ ਨਿਤਨੇਮ ਕਰਦਿਆਂ ਲੰਘ ਗਈ। ਤੇ ਬਾਬਾ ਨਾਨਕ ਇੱਕ ਦਿਨ ਤੁਹਾਨੂੰ ਪੁੱਛ ਲਏ ਕਿ ਬੇਟਾ, ਮੈਂ ਤੈਨੂੰ ਇਹ ਸਮਝਾਇਆ ਸੀ ਜਪਜੀ ਸਾਹਿਬ ਪੜ੍ਹਦਿਆਂ, ਇੱਕ ਓੰਕਾਰ, ਤੂੰ ਮੈਨੂੰ ਇਹ ਤੇ ਦੱਸ ਵੀ ਇਹਦਾ ਮਤਲਬ ਕੀ ਹੈ? ਮੈਂ ਤੇ ਰੋਜ਼ ਵੇਖਣਾ ਤੇਰਾ ਸਿਰ ਤੇ ਹਰ ਥਾਂ ਤੇ ਝੁਕਿਆ ਹੁੰਦਾ ਹੈ। ਤੂੰ ਕਬਰ ਦੇ ਨੇੜਿਓਂ ਲੰਘਣਾ, ਉੱਥੇ ਵੀ ਸਿਰ ਝੁਕਾ ਜਾਂਦਾ ਹੈ। ਤੂੰ ਮੜ੍ਹੀ ਦੇ ਨੇੜਿਓਂ ਲੰਘਣਾ, ਉੱਥੇ ਵੀ ਸਿਰ ਝੁਕਾ ਜਾਂਦਾ ਹੈ। ਤੂੰ ਜਠੇਰਿਆਂ ਨੂੰ ਪੂਜੀ ਜਾਂਦਾ ਹੈ। ਮੈਂ ਤੈਨੂੰ ਇਹ ਸਮਝਾਇਆ ਸੀ ਇੱਕ ਓੰਕਾਰ, ਤੈਨੂੰ 60 ਸਾਲ ਹੋ ਗਏ ਨੇ ਬਾਣੀ ਪੜ੍ਹਦਿਆਂ ਨੂੰ। ਬਾਬਾ ਨਾਨਕ ਸਾਨੂੰ ਵੀ ਸਵਾਲ ਕਰ ਸਕਦੇ ਨਾ ਵੀ ਦੱਸ ਫਿਰ ਤੂੰ ਇਹਦੇ ਵਿੱਚੋਂ ਕੀ ਸਮਝਿਆ?
ਸਤਿਗੁਰ ਨੇ ਸਮਝਾਇਆ ਏ। ਮੁਸਲਮਾਨ ਵੀਰ ਦੀ ਗੱਲ ਕੀਤੀ, ਪੰਜ ਨਮਾਜ਼ਾਂ ਪੜ੍ਹਦਾ, ਸਤਿਗੁਰ ਨੇ ਆਖਿਆ ਪ੍ਰਵਾਨ ਹੈ, ਚੰਗਾ ਹੈ, ਪਰ ਨਾਲ ਇੱਕ ਗੱਲ ਆਖੀ ਵੀ ਤੇਰੀਆਂ ਪੰਜ ਤਾਂ ਪ੍ਰਵਾਨ ਨੇ ਜੇ ਪੰਜਾਂ ਵਿੱਚੋਂ ਕੁਝ ਸਿੱਖ ਲੈ। ਤੇ ਜੇ ਸਿਰਫ ਗੱਲ ਇੱਥੋਂ ਤੱਕ ਸੀਮਤ ਹੈ ਵੀ ਸਮਾਂ ਸਮਾਂ ਹੋਇਆ ਤੇ ਸਿਰ ਝੁਕਾ ਲਿਆ, ਦਾਤਾ ਜੀ ਕਹਿੰਦੇ ਨੇ ਫਿਰ ਤੇਰਾ ਕੀਤਾ ਹੋਇਆ ਕਰਮ ਪ੍ਰਵਾਨ ਨਹੀਂ ਹੈ। ਧਰਮ ਤੈਨੂੰ ਸਿੱਖਿਆ ਦੇ ਰਿਹਾ ਹੈ। ਸਕੂਲ ਦੀ ਚਾਰ ਦੀਵਾਰੀ ਵਿੱਚ ਬਹਿ ਕੇ ਬੱਚਾ ਜੇ 10 ਸਾਲ, 15 ਸਾਲ, 20 ਸਾਲ ਬਤੀਤ ਕਰ ਲਵੇ ਤੇ ਇਹਦਾ ਮਤਲਬ ਹੈ ਉਹਨੇ ਸਟੈਪ ਬਾਈ ਸਟੈਪ ਅੱਗੇ ਇੱਕ ਤੋਂ ਦੂਜੀ, ਦੂਜੀ ਤੋਂ ਤੀਜੀ ਕਲਾਸ ਵਿੱਚੋਂ ਕੁਝ ਸਿੱਖਿਆ। ਤੇ ਜੇ 20 ਸਾਲ ਪੜ੍ਹਨ ਤੋਂ ਬਾਅਦ ਵੀ ਆਖੇ ਮੈਨੂੰ ਤੇ ਪੜ੍ਹਨਾ ਹੀ ਕੁਝ ਨਹੀਂ ਆਉਂਦਾ, ਤੇ ਧਿਆਨ ਦੇਣਾ, ਫਿਰ ਕੀ ਆਖੋਗੇ ਉਹਨੂੰ, ਕਿਹਨੂੰ ਦੋਸ਼ ਦਿਓਗੇ ਫਿਰ ਤੁਸੀਂ? ਹੁਣ ਸਤਿਗੁਰੂ ਜੀ ਇਹ ਗੱਲ ਬਾਣੀ ਵਿੱਚ ਸਮਝਾਉਣਾ ਚਾਹੁੰਦੇ ਨੇ। ਪਾਤਸ਼ਾਹ ਕਹਿੰਦੇ ਨੇ ਮਿੱਟੀ ਮੁਸਲਮਾਨ ਕੀ, ਮੁਸਲਮਾਨ ਵੀਰਾਂ ਦੇ ਅੰਦਰ ਇੱਕ ਮਨੌਤ ਹੈ, ਉਹਨਾਂ ਦਾ ਮੰਨਣਾ ਹੈ। ਉਹ ਕਹਿੰਦੇ ਨੇ ਵੀ ਸੰਸਾਰ ਦੇ ਅੰਦਰ ਜਿਹੜਾ ਮੁਸਲਮਾਨ ਹੈ, ਉਹਦੀ ਸੰਸਾਰ ਤੋਂ ਚਲਾਣੇ ਤੋਂ ਬਾਅਦ ਉਹਨੂੰ ਦਫਨਾਇਆ ਜਾਏ। ਵੈਸੇ ਮੈਂ ਪਹਿਲੋਂ ਬੇਨਤੀ ਕੀਤੀ, ਹਰ ਧਰਮ ਦੀ ਮਨੌਤ ਹੈ। ਮਨੌਤਾਂ ਕਿਵੇਂ ਬਣਦੀਆਂ ਨੇ? ਮਨੌਤਾਂ ਬਣਦੀਆਂ ਨੇ ਉਸ ਥਾਂ ਦੇ ਉੱਪਰ, ਉੱਥੋਂ ਦੇ ਜਿਹੜਾ ਕੁਦਰਤੀ ਵਰਤਾਰਾ ਹੈ ਉਹਦੇ ਵਰਤਾਰੇ ਦੇ ਮੁਤਾਬਕ। ਮੰਨ ਲਓ ਹੁਣ ਕੁਝ ਲੋਕ ਐਸੀ ਥਾਂ ਤੇ ਰਹਿੰਦੇ ਨੇ ਜਿੱਥੇ ਬੀਆ ਜੰਗਲ, ਅਨੇਕਾਂ ਜੰਗਲ ਨੇ, ਲੱਕੜਾਂ ਦੀ ਕੋਈ ਘਾਟ ਨਹੀਂ। ਉਹਨਾਂ ਨੇ ਪ੍ਰਾਣੀ ਦੇ ਸਰੀਰ ਨੂੰ ਮਰਨ ਤੋਂ ਬਾਅਦ ਅੱਗ ਲਾ ਕੇ ਸਾੜ ਦਿੱਤਾ, ਕਿਉਂਕਿ ਲੱਕੜ ਦੀ ਕੋਈ ਘਾਟ ਨਹੀਂ ਹੈ। ਹੁਣ ਜਿੱਥੇ ਚਾਰੇ ਪਾਸੇ ਰੇਤ ਹੀ ਰੇਤ ਹੈ, ਚਾਰੇ ਪਾਸੇ ਰੇਤ, ਰੁੱਖ ਹੈ ਹੀ ਕੋਈ ਨਹੀਂ, ਉੱਥੇ ਫਿਰ ਕੀ ਕਰੋਗੇ? ਉੱਥੇ ਫਿਰ ਸਿਆਣਿਆਂ ਨੇ ਆਖਿਆ ਵੀ ਇਹ ਚੰਗਾ ਹੈ, ਇਹਨੂੰ ਧਰਤੀ ਦੇ ਵਿੱਚ ਡੂੰਘਾ ਜਿਹਾ ਇੱਕ ਟੋਇਆ ਬਣਾਓ ਤੇ ਉਹਦੇ ਵਿੱਚ ਇਸ ਦੇਹ ਨੂੰ ਰੱਖ ਦਿਓ, ਕੀੜੇ ਆਦਿ ਖਾ ਜਾਣਗੇ। ਐਸੀਆਂ ਵੀ ਥਾਵਾਂ ਨੇ ਜਿੱਥੇ ਪਾਣੀ ਦੇ ਵਿੱਚ ਪਰਵਾਇਆ ਜਾਂਦਾ ਬੰਦੇ ਦੇ ਸਰੀਰ ਨੂੰ, ਅੱਗ ਲਾਈ ਜਾਂਦੀ ਹੈ, ਉਹਨਾਂ ਕੋਲੋਂ ਦੂਜੇ ਕੋਈ ਸਾਧਨ ਹੀ ਨਹੀਂ। ਐਸੀਆਂ ਵੀ ਥਾਵਾਂ ਨੇ ਸੰਸਾਰ ਦੇ ਅੰਦਰ ਜਿੱਥੇ ਪਾਰਸੀਆਂ ਦੇ ਅੰਦਰ ਇੱਕ ਫਿਰਕਾ ਐਸਾ ਵੀ ਹੈ ਜਿੱਥੇ ਬੰਦੇ ਨੂੰ ਨਾ ਦਫਨਾਇਆ ਜਾਂਦਾ, ਨਾ ਸਾੜਿਆ ਜਾਂਦਾ ਹੈ। ਉੱਥੇ ਬੰਦੇ ਦੇ ਸਰੀਰ ਨੂੰ ਇੱਕ ਥਾਂ ਬਣਾਈ ਉਹਨਾਂ ਨੇ, ਖੂਹ ਨੁਮਾ, ਉਹਦੇ ਉੱਤੇ ਇੱਕ ਜਾਲ ਲੋਹੇ ਦਾ ਬਣਾ ਕੇ ਰੱਖਿਆ ਹੋਇਆ ਹੈ, ਉਹਦੇ ਤੇ ਸਰੀਰ ਨੂੰ ਰੱਖ ਦੇਣਾ ਕਿਰਿਆਵਾਂ ਕਰਨ ਤੋਂ ਬਾਅਦ, ਤੇ ਉਹਨੂੰ ਫਿਰ ਜਿਹੜੇ ਜੀਵ ਜੰਤੂ ਜਾਨਵਰ ਨੇ ਉਹਨਾਂ ਨੇ ਖਾ ਜਾਣਾ। ਉਹ ਢਾਂਚਾ ਹੌਲੀ ਹੌਲੀ ਜਦੋਂ ਲੱਕੜ ਸਿਰਫ ਅੰਦਰ ਦਾ ਢਾਂਚਾ ਰਹਿ ਜਾਣਾ, ਹੱਡੀਆਂ ਰਹਿ ਜਾਣੀਆਂ ਤੇ ਖੂਹ ਵਿੱਚ ਡਿੱਗ ਜਾਣੀਆਂ। ਇਹਨੂੰ ਸਾਹਿਬ ਨੇ ਬਾਣੀ ਵਿੱਚ ਆਖਿਆ, ਇੱਕ ਦੱਜੈ ਇੱਕ ਦੱਬੀਐ ਇਕਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਸੱਟੀਐ, ਇੱਕ ਪੀ ਫਿਰ ਹੱਸਣ ਹੱਸਣ ਪਾਹੇ। ਹੱਸਣ ਪਾਣਾ ਕੀ ਹੈ? ਇਹ ਪਾਰਸੀਆਂ ਦਾ ਜਿਹੜਾ ਹੁਣੇ ਆਪਾਂ ਜ਼ਿਕਰ ਕੀਤਾ। ਸਾਹਿਬ ਕਹਿੰਦੇ ਨੇ ਇੱਕ ਪੀ ਫਿਰ ਹੱਸਣ ਪਾਏ ਨਾਨਕ ਏਵ ਨਾ ਜਾਪਈ ਕਿੱਥੈ ਜਾਏ ਸਮਾਏ। ਪਰ ਪਾਤਸ਼ਾਹ ਕਹਿੰਦੇ ਨੇ ਕਿਸੇ ਨੂੰ ਨਹੀਂ ਪਤਾ ਵੀ ਜੋ ਅੰਦਰੋਂ ਪ੍ਰਾਣੀ ਦੇ ਅੰਦਰ ਬੋਲਦਾ ਸੀ ਇੰਨੇ ਸਾਲ, ਉਹ ਕਿੱਧਰ ਗਿਆ। ਚਰਚਾ ਤੇ ਇਸ ਗੱਲ ਦੀ ਹੋਣੀ ਚਾਹੀਦੀ ਸੀ ਵੀ ਬੰਦੇ ਦੇ ਜਿਹੜੇ ਉਹਨੇ ਕਰਮ ਕੀਤੇ ਨੇ ਉਹ ਕਿਹੋ ਜਿਹੇ ਨੇ। ਝਗੜਾ ਇਸ ਗੱਲ ਦਾ ਹੋ ਰਿਹਾ ਵੀ ਹੋਣਾ ਕੀ ਚਾਹੀਦਾ ਹੈ। ਬਾਬੇ ਨਾਨਕ ਦੇ ਸੰਸਾਰ ਤੋਂ ਜਾਣ ਤੋਂ ਬਾਅਦ ਜਦੋਂ ਬਾਬਾ ਨਾਨਕ ਜੀ ਜੋਤੀ ਜੋਤ ਸਮਾਏ, ਇਹੀ ਝਗੜਾ ਸੰਸਾਰ ਦੀਆਂ ਲੋਕਾਂ ਨੇ ਖੜਾ ਕੀਤਾ ਨਾ, ਜੋ ਜਨਮ ਸਾਖੀਆਂ ਦੇ ਅੰਦਰ ਹੈ। ਇਹੀ ਕਿਹਾ ਗਿਆ ਨਾ ਵੀ ਹਿੰਦੂ ਕਹਿੰਦੇ ਅਸੀਂ ਤੇ ਜੀ ਦਫਨ ਅੱਗ ਲਾਣੀ, ਸਿੱਖ ਸਾੜਨਾ ਬਾਬੇ ਨਾਨਕ ਦੇ ਸਰੀਰ ਨੂੰ, ਅਸੀਂ ਤੇ ਅਗਨ ਭੇਟ ਕਰਨੀ ਹੈ, ਤੇ ਮੁਸਲਮਾਨ ਕਹਿੰਦੇ ਵੀ ਨਹੀਂ, ਅਸੀਂ ਤੇ ਦਫਨਾਣਾ ਹੈ। ਕਮਾਲ ਹੈ, ਜਿਹੜਾ ਬਾਬਾ ਨਾਨਕ ਸਾਰੀ ਜ਼ਿੰਦਗੀ ਲੋਕਾਂ ਨੂੰ ਸਮਝਾਉਂਦਾ ਰਹਿ ਗਿਆ, ਕਿੰਨੇ ਵੱਡੇ ਭੁਲੇਖੇ ਪਾਏ ਉਸ ਬਾਬੇ ਨਾਨਕ ਦੇ ਚਲਾਣੇ ਦੇ ਉੱਤੇ ਲੋਕਾਂ ਦੇ ਅੰਦਰ ਐਸੇ ਭਰਮ ਖੜੇ ਕਰ ਦਿੱਤੇ। ਕਿਉਂ? ਕਿਉਂਕਿ ਸਾਨੂੰ ਜਦੋਂ ਸੰਸਾਰ ਦੇ ਅੰਦਰ ਕੋਈ ਬੰਦਾ ਨਿਵੇਕਲੀ ਗੱਲ ਕਰਦਾ ਨਾ, ਤੇ ਜਿਹੜੀ ਬਹੁਤਾਤ ਹੁੰਦੀ ਉਸ ਨਿਵੇਕਲੇ ਬੰਦੇ ਨੂੰ ਆਪਣੇ ਵਿੱਚ ਜਜ਼ਬ ਕਰਨ ਦਾ ਯਤਨ ਕਰਦੀ ਹੈ। ਉਹ ਇਹ ਚਾਹੁੰਦੀ ਹੈ ਵੀ ਇਹਨੂੰ ਆਪਣੇ ਵਿੱਚ ਜਜ਼ਬ ਕੀਤਾ ਜਾਏ। ਕਿਉਂ? ਕਿਉਂਕਿ ਇਹਦਾ ਨਿਵੇਕਲਾਪਨ, ਇਹਦੀ ਸਮਝ, ਇਹਦੀ ਸੂਝ ਜੇ ਲੋਕਾਂ ਤੱਕ ਗਈ ਤੇ ਲੋਕਾਂ ਨੇ ਇਹਦੇ ਰਾਹ ਤੇ ਚੱਲਣਾ ਸ਼ੁਰੂ ਕਰ ਦੇਣਾ। ਜੇ ਲੋਕ ਇਹਦੇ ਰਾਹ ਤੇ ਚੱਲੇ ਤੇ ਸਾਡੇ ਮਗਰ ਕੌਣ ਚੱਲੇਗਾ? ਸਤਿਗੁਰੂ ਜੀ ਨੇ ਇਹੀ ਗੱਲ ਆਖੀ। ਪਾਤਸ਼ਾਹ ਕਹਿੰਦੇ ਨੇ ਮਿੱਟੀ ਮੁਸਲਮਾਨ ਕੀ, ਇਸ ਸ਼ਲੋਕ ਦੇ ਅੰਦਰ ਪਾਤਸ਼ਾਹ ਕਹਿੰਦੇ ਨੇ ਮਿੱਟੀ ਮੁਸਲਮਾਨ ਕੀ, ਮੁਸਲਮਾਨ ਦੀ ਮਿੱਟੀ ਭਾਵ ਸਰੀਰ, ਜਦੋਂ ਉਹਦੀ ਮੌਤ ਹੋਈ ਤੇ ਪਾਤਸ਼ਾਹ ਜੀ ਕਹਿੰਦੇ ਨੇ ਉਹਨੂੰ ਦਫਨਾ ਦਿੱਤਾ ਇੱਕ ਥਾਂ ਤੇ। ਸਮਾਂ ਪਾ ਕੇ ਸਾਲਾਂ ਦੇ ਸਾਲ ਬੀਤ ਗਏ। ਬੀਤਣ ਤੋਂ ਬਾਅਦ ਉਸ ਥਾਂ ਦੇ ਉੱਤੇ ਕੋਈ ਘੁਮਿਆਰ ਆ ਗਿਆ। ਉਹਨੂੰ ਲੱਕੜ ਮਿੱਟੀ ਚਾਹੀਦੀ ਸੀ, ਉਹਨੇ ਚਾਕ ਦੇ ਉੱਤੇ ਕੁਝ ਇੱਟਾਂ ਬਣਾਉਣੀਆਂ ਸਨ, ਘਰ ਦੀ ਜ਼ਰੂਰਤ ਦੇ ਸਮਾਨ ਬਣਾਉਣੇ ਸਨ। ਉਹ ਉਸੇ ਥਾਂ ਤੇ ਪਹੁੰਚ ਗਿਆ ਤੇ ਉਹਨੇ ਉਹ ਜਿਹੜੀ ਥਾਂ ਤੇ ਦਫਨਾਇਆ ਸੀ ਉੱਥੋਂ ਮਿੱਟੀ ਲਈ। ਮਿੱਟੀ ਬੜੀ ਚੀਕਣੀ ਸੀ, ਚੀਕਣੀ ਮਿੱਟੀ ਲੱਭ ਰਿਹਾ ਸੀ। ਉਹਨੇ ਉਹ ਮਿੱਟੀ ਲਈ ਤੇ ਉਸ ਮਿੱਟੀ ਨੂੰ ਲੈ ਕੇ ਘਰ ਚਲਾ ਗਿਆ। ਉਸ ਮਿੱਟੀ ਨੂੰ ਗੋਇਆ, ਉਹਨੂੰ ਗਿੱਲਾ ਕਰਕੇ ਉਹਨੂੰ ਘੁਮਿਆਰ ਨੇ ਚਾਕ ਤੇ ਚੜਾ ਕੇ ਤੇ ਉਹਦੀਆਂ ਇੱਟਾਂ ਬਣਾ ਲਈਆਂ। ਸਾਹਿਬ ਜੀ ਕਹਿੰਦੇ ਨੇ ਮਿੱਟੀ ਮੁਸਲਮਾਨ ਕੀ ਭੇੜੈ ਪਈ ਘੁਮਿਆਰ। ਸਾਹਿਬ ਕਹਿੰਦੇ ਨੇ ਉਹ ਘੁਮਿਆਰ ਦੇ ਵੱਸ ਪੈ ਗਈ। ਭੇੜੈ ਪਈ ਘੁਮਿਆਰ, ਘੁਮਿਆਰ ਦੇ ਵੱਸ ਪੈ ਗਈ, ਘੁਮਿਆਰ ਦੇ ਹੱਥ ਵਿੱਚ ਆ ਗਈ। ਹੁਣ ਦਫਨਾਈ ਕਿਸ ਕਰਕੇ ਸੀ? ਮਨੌਤ ਕੀ ਸੀ ਮੁਸਲਮਾਨ ਦੀ ਵੀ ਇੱਕ ਦਿਨ ਸਮਾਂ ਆਏਗਾ ਜਿੱਦਣ ਸੰਸਾਰ ਦੇ ਉੱਤੇ ਪਰਲੋ ਆਏਗੀ, ਜਿਹਨੂੰ ਆਪਾਂ ਪਰਲੋ ਕਹਿ ਦਿੰਦੇ ਆ। ਉਹ ਕਹਿੰਦੇ ਨੇ ਜਿੱਦਣ ਸੰਸਾਰ ਤੇ ਸਭ ਕੁਝ ਖਤਮ ਹੋਏਗਾ ਨਾ, ਦੁਨੀਆ ਦਾ ਨਾਸ਼ ਹੋ ਜਾਏਗਾ, ਉਦਣ ਫਿਰ ਜਿਹੜੀਆਂ ਕਬਰਾਂ ਦੇ ਵਿੱਚ ਰੂਹਾਂ ਨੇ ਨਾ, ਉਹਨਾਂ ਨੂੰ ਅੱਲਾਹ ਤਾਲਾ ਆਪਣੇ ਨਾਲ ਲੈ ਕੇ ਜਾਏਗਾ। ਉਹਨਾਂ ਨੂੰ ਅੱਲਾਹ ਤਾਲਾ ਆਪਣੇ ਨਾਲ, ਫਿਰ ਉਹਨਾਂ ਦੇ ਕਰਮਾਂ ਦਾ ਹਿਸਾਬ ਹੋਏਗਾ। ਜਿਹੜੇ ਚੰਗੇ ਕਰਮ ਕਰਨ ਵਾਲੇ ਨੇ ਉਹਨਾਂ ਨੂੰ ਸਵਰਗ ਮਿਲੇਗਾ, ਜਿਹੜੇ ਮਾੜੇ ਕਰਮ ਕਰਨ ਵਾਲੇ ਸੀ ਉਹਨਾਂ ਨੂੰ ਨਰਕ ਮਿਲੇਗਾ। ਬਾਬਾ ਨਾਨਕ ਜੀ ਕਹਿੰਦੇ ਨੇ ਨਹੀਂ, ਤੁਸੀਂ ਕਹਿੰਦੇ ਹੋ ਵੀ ਦਫਨਾਣਾ ਜ਼ਰੂਰੀ ਹੈ, ਸਾੜਨ ਵਾਲੇ ਨੂੰ ਸਵਰਗ ਨਹੀਂ ਮਿਲੇਗਾ। ਇਹ ਨਿਰਣਾ ਉਸ ਦਿਨ ਹੋਏਗਾ ਜਿੱਦਣ ਦੁਨੀਆ ਖਤਮ ਹੋ ਜਾਏਗੀ, ਪਰਲੋ ਹੋ ਜਾਏਗੀ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਮੈਂ ਪੁੱਛਣਾ ਚਾਹਨਾ ਤੈਨੂੰ ਵੀ ਇਹ ਮਿੱਟੀ ਘੁਮਿਆਰ ਦੇ ਵੱਸ ਪੈ ਗਈ, ਘੁਮਿਆਰ ਆਪਣੇ ਘਰ ਲੈ ਗਿਆ, ਉਹਨੇ ਇਸ ਮਿੱਟੀ ਨੂੰ ਚਾਕ ਤੇ ਚੜ੍ਹਾ ਕੇ ਇੱਟਾਂ ਬਣਾਈਆਂ। ਪਾਤਸ਼ਾਹ ਕਹਿੰਦੇ ਨੇ, ਘੜ ਭਾਂਡੇ, ਭਾਂਡੇ ਬਣਾਏ, ਬਰਤਨ ਬਣਾਏ, ਇੱਟਾਂ ਕੀਆਂ, ਉਹਨੇ ਇੱਟਾਂ ਬਣਾਈਆਂ। ਜਲਦੀ ਕਰੇ ਪੁਕਾਰ। ਸਾਹਿਬ ਕਹਿੰਦੇ ਨੇ, ਹੁਣ ਸਰੀਰ ਸੀ ਨਾ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ। ਉਹ ਜਿਹੜੀ ਮਿੱਟੀ ਸੀ ਉਹ ਮਿੱਟੀ ਵਿੱਚ ਮਿਲ ਗਈ। ਬੰਦੇ ਦਾ ਸਰੀਰ ਮਿੱਟੀ ਹੈ ਨਾ, ਧਿਆਨ ਦੇਣਾ, ਮਿੱਟੀ ਮਿੱਟੀ ਦੇ ਵਿੱਚ ਮਿਲ ਗਈ। ਹੁਣ ਦਾਤਾ ਜੀ ਕਹਿੰਦੇ ਨੇ, ਦੇਖੋ ਹੁਣ ਇਹ ਮਿੱਟੀ ਘੁਮਿਆਰ ਦੇ ਚਾਕ ਤੇ ਚੜ੍ਹੀ, ਤੇ ਜਦੋਂ ਘੁਮਿਆਰ ਦੇ ਚਾਕ ਤੇ ਚੜ੍ਹੀ, ਉਹਦੇ ਭਾਂਡੇ ਬਣੇ, ਉਹਦੀਆਂ ਇੱਟਾਂ ਬਣੀਆਂ। ਉਹਨਾਂ ਇੱਟਾਂ ਨੂੰ ਪਕਾਉਣ ਦੇ ਲਈ ਉਹਨਾਂ ਭਾਂਡਿਆਂ ਨੂੰ ਉਸ ਘੁਮਿਆਰ ਨੇ ਆਵੇ ਵਿੱਚ ਰੱਖਿਆ। ਉਹਨੇ ਆਵਾ ਬਣਾਇਆ ਹੁੰਦਾ ਹੈ। ਆਵਾ ਤੁਸੀਂ ਦੇਖਦੇ ਹੋ ਜਿਵੇਂ ਇੱਟਾਂ ਦੇ ਭੱਠੇ ਹੁੰਦੇ ਨੇ ਨਾ, ਇਸੇ ਤਰ੍ਹਾਂ ਆਵੇ ਹੁੰਦੇ ਨੇ ਘੁਮਿਆਰਾਂ ਦੇ ਬਣੇ ਹੋਏ। ਡੂੰਘੀ ਥਾਂ ਇੱਕ ਬਣਾਈ ਹੁੰਦੀ ਹੈ, ਧਰਤੀ ਨੂੰ ਪੁੱਟ ਕੇ ਮਿੱਟੀ, ਉਹਦੇ ਵਿੱਚ ਉਹਨੇ ਇਹ ਇੱਟਾਂ, ਭਾਂਡੇ, ਜੋ ਕੁਝ ਹੁੰਦਾ ਹੈ, ਉਹਨੂੰ ਬਣਾ ਕੇ ਮਿੱਟੀ ਦਾ ਉਹਦੇ ਵਿੱਚ ਸੁਕਾ ਕੇ ਰੱਖਿਆ ਹੁੰਦਾ ਹੈ। ਉੱਪਰੋਂ ਅੱਗ ਆਦਿਕ ਪਾ ਕੇ, ਜਿਹੜੀਆਂ ਜਿਵੇਂ ਗੋਹਾ ਵਗੈਰਾ ਆਦਿਕ ਜਿਹੜੀਆਂ ਚੀਜ਼ਾਂ ਧੁਖਦੀਆਂ ਰਹਿਣ ਜ਼ਿਆਦਾ ਲੰਮਾ ਸਮਾਂ, ਕੱਚਾ ਕੋਲਾ ਪਾ ਦੇਣਾ, ਉਹ ਧੁਖਦਾ ਹੈ ਤੇ ਉਹ ਧੁਖਣ ਦੇ ਨਾਲ ਅੰਦਰ ਅੱਗ ਜਿਹੜੀ ਉਹਨਾਂ ਭਾਂਡਿਆਂ ਨੂੰ, ਉਹਨਾਂ ਇੱਟਾਂ ਨੂੰ ਪਕਾ ਦਿੰਦੀ ਹੈ। ਉਹ ਸਮਾਂ ਪਾ ਕੇ ਪੱਕ ਜਾਂਦਾ ਹੈ, ਮਿੱਟੀ ਪੱਕ ਜਾਂਦੀ ਹੈ। ਤੇ ਸਤਿਗੁਰ ਜੀ ਕਹਿੰਦੇ ਨੇ, ਘੜ ਭਾਂਡੇ ਇੱਟਾਂ ਕੀਆਂ, ਜਲਦੀ ਕਰੇ ਪੁਕਾਰ। ਸਾਹਿਬ ਕਹਿੰਦੇ ਨੇ, ਜਦੋਂ ਅੱਗ ਸੜਦੀ ਏ, ਜਦੋਂ ਅੱਗ ਬਲਦੀ ਅੰਦਰ, ਦਾਤਾ ਜੀ ਕਹਿੰਦੇ ਨੇ, ਜਲ ਜਲ ਰੋਵੈ ਬਪੁੜੀ। ਹੁਣ ਜਿਹੜੀ ਮਿੱਟੀ ਸੀ ਮਾਨੋ ਜਦੋਂ ਸੜਦੀ ਹੈ, ਤੇ ਸਤਿਗੁਰ ਕਹਿੰਦੇ ਨੇ, ਝੜ ਝੜ ਪਵੈ ਅੰਗਿਆਰ। ਉਹ ਜਦੋਂ ਅੰਗਿਆਰੇ ਝੜਦੇ ਨੇ ਉਹਦੇ ਵਿੱਚੋਂ, ਤੇ ਦਾਤਾ ਜੀ ਕਹਿੰਦੇ ਨੇ, ਮੰਨ ਲਓ ਉਹ ਸੜਦੀ ਹੋਈ ਮਿੱਟੀ ਪੁਕਾਰ ਕਰਦੀ ਹੈ, ਉਹ ਰੋਂਦੀ ਹੈ, ਕੁਰਲਾਂਦੀ ਹੈ, ਪੁਕਾਰ ਕਰਦੀ ਹੈ। ਦਾਤਾ ਜੀ ਕਹਿੰਦੇ ਨੇ, ਨਾਨਕ ਜਿਨ ਕਰਤੈ ਕਾਰਨ ਕੀਆ। ਸਾਹਿਬ ਕਹਿੰਦੇ ਨੇ, ਦੱਸ ਮੈਨੂੰ ਭਾਈ, ਤੂੰ ਤੇ ਕਹਿਣਾ ਸੈਂ ਵੀ ਇਹਦਾ ਇੱਕ ਦਿਨ ਨਿਰਣਾ ਰੱਬ ਦੇ ਘਰ ਵਿੱਚ ਹੋਏਗਾ, ਜਿੱਦਣ ਦੁਨੀਆ ਖਤਮ ਹੋਏਗੀ, ਉਸ ਦਿਨ ਇਹ ਬੰਦਾ ਨੂੰ ਕੀ, ਇਹਨੂੰ ਰੱਬ ਦੇ ਘਰ ਦੇ ਵਿੱਚ ਸਵਰਗ ਮਿਲੇਗਾ, ਇਹਨੂੰ ਉੱਥੇ ਸੰਸਾਰ ਦੇ ਸਾਰੇ ਸੁੱਖ ਮਿਲਣਗੇ। ਪਾਤਸ਼ਾਹ ਜੀ ਕਹਿੰਦੇ ਨੇ, ਦੱਸੋ, ਇਹ ਮਿੱਟੀ ਜਿਹੜੀ ਧਰਤੀ ਦੇ ਥੱਲੇ ਦਫਨਾਈ ਗਈ ਸੀ, ਅੱਜ ਘੁਮਿਆਰ ਦੇ ਵੱਸ ਪੈ ਗਈ। ਭਾਵੇਂ ਡਾਇਰੈਕਟਲੀ ਤੇ ਨਹੀਂ, ਪਰ ਇਨਡਾਇਰੈਕਟਲੀ ਤੇ, ਭਾਵੇਂ ਸਿੱਧਾ ਨਹੀਂ, ਪਰ ਅਸਿੱਧੇ ਤੌਰ ਤੇ ਤੇ ਸਤਿਗੁਰ ਕਹਿੰਦੇ ਨੇ ਸੜ ਗਈ ਨਾ।
ਘੁਮਿਆਰ ਦੇ ਵੱਸ ਪੈ ਕੇ ਸੜੀ ਹੈ ਨਾ। ਦਾਤਾ ਜੀ ਕਹਿੰਦੇ ਨੇ ਤੂੰ ਕਿਵੇਂ ਕਹਿ ਸਕਦਾ ਵੀ ਨਹੀਂ ਸਿਰਫ ਮਿੱਟੀ ਮਰੇ, ਬੰਦਾ ਮਰੇ ਤੇ ਮਿੱਟੀ ਨੂੰ ਸਾਂਭਣ ਦੇ ਤਰੀਕਿਆਂ ਦੇ ਉੱਤੇ ਤੂੰ ਆਖੇ ਵੀ ਨਹੀਂ ਇਹਨੂੰ ਸਵਰਗ ਮਿਲਣਾ ਕਿ ਨਰਕ ਮਿਲਣਾ। ਦਾਤਾ ਜੀ ਕਹਿੰਦੇ ਨੇ ਤੇ ਕਰਤਾ ਜਾਣਦਾ ਹੈ। ਨਾਨਕ ਜਿਨ ਕਰਤੈ ਕਾਰਨ ਕੀਆ, ਜਿਸ ਕਰਤੇ ਨੇ ਕਾਰਨ ਕੀਤਾ ਹੈ, ਜਿਸ ਕਰਤੇ ਨੇ ਕਾਰਨ ਕੀਤਾ, ਕਾਰਨ ਕੀ ਹੈ? ਆਪਾਂ ਸਾਰੇ ਕਾਰਨ ਆ, ਕਰਤੇ ਦੇ ਕਾਰਨ ਆ। ਰੱਬ ਨੇ ਸਾਨੂੰ ਸਾਰਿਆਂ ਨੂੰ ਬਣਾਇਆ ਹੈ, ਉਹਨੇ ਕੁਦਰਤ ਸਾਜੀ ਹੈ, ਇਹ ਕੁਦਰਤ ਉਹਦਾ ਕਾਰਨ ਹੈ, ਇਹ ਉਹ ਆਪ ਜਾਣਦਾ ਹੈ। ਦੇਖੋ ਨਾ, ਕਾਰਨ ਤਾਂ ਉਹਨੂੰ ਹੀ ਪਤਾ ਨਾ ਜਿਹਨੇ ਕਾਰਨ ਕੀਤਾ ਹੈ, ਸਾਨੂੰ ਥੋੜਾ ਪਤਾ ਵੀ ਉਹਨੇ ਕਿਉਂ ਬਣਾਇਆ। ਉਹਨੇ ਇੱਕ ਖੇਡ ਰਚ ਦਿੱਤੀ ਸੰਸਾਰ ਦੀ, ਜੀਵ ਇਸ ਖੇਡ ਦੇ ਅੰਦਰ ਖੇਡਦਾ ਪਿਆ, ਕਰਮ ਕਰ ਰਿਹਾ। ਤੇ ਦਾਤਾ ਜੀ ਕਹਿੰਦੇ ਨੇ ਜਿਨ ਕਰਤੈ ਕਾਰਨ ਕੀਆ, ਜਿਨੇ ਕਰਤੇ ਨੇ ਕਾਰਨ ਕੀਤਾ ਸੋ ਜਾਣੈ ਕਰਤਾਰ ਸਾਹਿਬ। ਕਹਿੰਦੇ ਨੇ ਇਹ ਬੰਦਾ ਜਿਹਨੇ ਆਪਣੇ ਜੀਵਨ ਵਿੱਚ ਕਰਮ ਕੀਤੇ, ਇਹਦੇ ਕਰਮਾਂ ਦੇ ਮੁਤਾਬਕ ਇਹਦੇ ਨਾਲ ਅੱਗੇ ਕੀ ਹੋਣਾ ਹੈ, ਸਤਿਗੁਰ ਕਹਿੰਦੇ ਨੇ ਤੇ ਉਹ ਆਪ ਜਾਣਦਾ ਹੈ। ਜਿੱਥੋਂ ਤੱਕ ਗੱਲ ਮਿੱਟੀ ਦੀ ਸੀ, ਦਾਤਾ ਜੀ ਕਹਿੰਦੇ ਨੇ ਇਸ ਮਿੱਟੀ ਨੂੰ ਕਿਸੇ ਨੇ ਦਫਨਾਇਆ, ਕਿਸੇ ਨੇ ਸਾੜਿਆ, ਕਿਸੇ ਨੇ ਜਲ ਵਿੱਚ ਪ੍ਰਵਾਹ ਕਰ ਦਿੱਤਾ, ਕਿਸੇ ਨੇ ਹੋਰ ਤਰੀਕੇ ਵਰਤ ਲਏ, ਪਰ ਦਾਤਾ ਜੀ ਕਹਿੰਦੇ ਨੇ ਸਿਰਫ ਮਿੱਟੀ ਨੂੰ ਦਫਨਾਣ ਦੇ ਆਧਾਰ ਤੇ ਤੂੰ ਇਹ ਤੇ ਨਹੀਂ ਕਹਿ ਸਕਦਾ ਵੀ ਇਹਨੂੰ ਸਵਰਗ ਮਿਲਣਾ ਤੇ ਇਹਨੇ ਦਫਨਾਇਆ ਨਹੀਂ, ਇਹਨੇ ਸਾੜਿਆ ਤੇ ਇਹਨੂੰ ਨਰਕ ਮਿਲਣਾ। ਸਤਿਗੁਰ ਕਹਿੰਦੇ ਨੇ ਸਰੀਰ ਨੂੰ ਸਾਂਭਣ ਦੇ ਤਰੀਕੇ ਨੇ, ਇਹ ਸਰੀਰ ਨੂੰ ਸਾਂਭਣ ਦੇ ਢੰਗ ਨੇ, ਤਰੀਕੇ ਨੇ, ਇਹ ਬੰਦੇ ਦੇ ਕਰਮਾਂ ਦਾ ਨਿਰਣਾ ਨਹੀਂ ਕਰਦੇ ਕਦੀ। ਧਿਆਨ ਦੇਣਾ, ਜੇ ਨਾ ਵੀ ਮੰਨ ਲਓ, ਪਾਤਸ਼ਾਹ ਜੀ ਦੀ ਬਾਣੀ ਦਾ ਇੱਕ ਬਚਨ ਸਾਹਿਬ ਕਹਿੰਦੇ ਨੇ ਜੇ ਮਿਰਤਕ ਕੋ ਚੰਦਨ ਚੜਾਵੈ, ਬੰਦਾ ਮਰ ਗਿਆ, ਮਰਨ ਤੋਂ ਬਾਅਦ ਦੇਖੋ ਜਿਸ ਮਾਂ ਬਾਪ ਨੂੰ ਬੱਚਿਆਂ ਨੇ ਕਦੀ ਤਵੱਜੋ ਨਹੀਂ ਦਿੱਤੀ, ਧਿਆਨ ਨਹੀਂ ਦਿੱਤਾ ਵੀ ਇਹਨੂੰ ਕੀ ਚਾਹੀਦਾ ਹੈ। ਅਜੋਕਾ ਸਮੇਂ ਦੀ ਗੱਲ ਕਰ ਰਿਹਾ ਮੈਂ, ਹਰ ਸਮੇਂ ਵਿੱਚ ਇੱਕੋ ਵਰਗਾ ਨਹੀਂ ਰਹਿੰਦਾ ਹੈਗਾ। ਅਸੀਂ ਆਪਣੇ ਵੱਡੇ ਬਜ਼ੁਰਗਾਂ ਨੂੰ ਵੇਖਣੇ ਸਾਂ, ਕਿੱਡੇ ਖੁੱਲੇ ਪਰਿਵਾਰ ਹੁੰਦੇ ਸਨ, ਕਿੱਡੇ ਵੱਡੇ ਵੱਡੇ ਪਰਿਵਾਰ ਹੁੰਦੇ ਸਨ, ਜੁਆਇੰਟ ਫੈਮਿਲੀ ਜਿਹਨੂੰ ਕਹਿੰਦੇ ਨੇ, ਔਰ ਸਾਰਿਆਂ ਨੇ ਰਲ ਮਿਲ ਕੇ ਰਹਿਣਾ। ਬਜ਼ੁਰਗਾਂ ਦਾ ਕਿੰਨੀ ਕੇਅਰ ਹੁੰਦੀ ਸੀ ਅਖੀਰਲੇ ਸਮੇਂ ਦੇ ਅੰਦਰ। ਅੱਜ ਕੀ ਹੁੰਦਾ ਹੈ? ਤੇ ਜਿੱਦਣ ਮਰ ਜਾਣ ਘਰ ਦੇ ਵਿੱਚੋਂ ਬਜ਼ੁਰਗ, ਫਿਰ ਕਹਿੰਦੇ ਹੁਣ ਕੋਈ ਚੀਜ਼ ਦੀ ਘਾਟ ਨਹੀਂ ਰਹਿਣੀ ਚਾਹੀਦੀ। ਫਿਰ ਕਹਿੰਦਾ ਮੇਰੇ ਬਾਪੂ ਨੂੰ ਜਲੇਬੀਆਂ ਪਸੰਦ ਸਨ ਤੇ ਮਰਨ ਤੇ ਜਲੇਬੀਆਂ ਵੀ ਬਣਾ ਦਿਓ। ਮੇਰੇ ਬਾਪੂ ਨੂੰ ਗੋਲ, ਮੈਂ ਤੇ ਐਸੇ ਐਸੇ ਦੇਖੇ ਨੇ, ਇੱਕ ਨੇ ਗੋਲ ਗੱਪੇ ਲਾਏ, ਕਹਿੰਦਾ ਮੇਰੇ ਬਾਪੂ ਨੂੰ ਬੜੇ ਪਸੰਦ ਸੀ। ਮੈਂ ਕਿਹਾ ਜਿੰਦੇ ਜੀ ਕਦੇ ਪੁੱਛਿਆ ਸੀ ਉਹਨੂੰ? ਦਾਤਾ ਜੀ ਇਹ ਗੱਲ ਕਰਦੇ ਨੇ, ਸਾਹਿਬ ਕਹਿੰਦੇ ਨੇ ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਸਾਹਿਬ ਕਹਿੰਦੇ ਨੇ ਆਪ ਜਾਣਦਾ ਹੈ। ਨਿਬੇੜਾ ਕਰਮਾਂ ਦਾ ਹੈ, ਦੇਹੀ ਨੂੰ ਬਿਲੇ ਲਾਣ ਦਾ ਬਹਾਨਾ। ਤੂੰ ਇਹ ਰੱਬ ਦੇ ਦਰ ਤੇ ਥੋਪ ਨਹੀਂ ਸਕਦਾ ਵੀ ਨਹੀਂ ਇਹ ਬੰਦੇ ਨੂੰ ਸਾੜਿਆ ਤੇ ਤਾਂ ਸਵਰਗ ਮਿਲਣਾ। ਇਹ ਮਨੌਤ ਗਲਤ ਹੈ। ਮੇਰੇ ਸਤਿਗੁਰ ਨੇ ਉਸ ਮਨੌਤ ਦਾ ਖੰਡਨ ਕੀਤਾ ਹੈ ਤੇ ਨਾਲ ਨਾਲ ਉਸ ਮਨੌਤ ਦਾ ਖੰਡਨ ਕਿਉਂ ਕੀਤਾ ਹੈ? ਇਹ ਨਹੀਂ ਵੀ ਸਤਿਗੁਰ ਨੇ ਆਖਿਆ ਵੀ ਨਹੀਂ ਤੂੰ ਗਲਤ ਕਰ ਰਿਹਾ ਹੈ। ਸਾਹਿਬ ਨੇ ਆਖਿਆ ਤੂੰ ਕਿਉਂ ਗਲਤ ਕਰ ਰਿਹਾ ਹੈ, ਇਹ ਜਾਣਨਾ ਬੜਾ ਜ਼ਰੂਰੀ ਹੈ। ਸਤਿਗੁਰ ਨੇ ਉਸ ਕਿਉਂ ਦਾ ਜਵਾਬ ਦਿੱਤਾ ਇਹਦੇ ਵਿੱਚ। ਪਾਤਸ਼ਾਹ ਕਹਿੰਦੇ ਨੇ, ਜੇ ਤੇਰੀ ਗੱਲ ਸੱਚੀ ਹੈ, ਫਿਰ ਮੈਨੂੰ ਦੱਸ, ਇਹ ਜਿਹੜੀ ਘੁਮਿਆਰ ਦੇ ਵੱਸ ਮਿੱਟੀ ਪਈ, ਭਾਂਡੇ ਬਣੇ, ਇੱਟਾਂ ਬਣੀਆਂ, ਇਹ ਸੜਦੀਆਂ ਪੁਕਾਰ ਕਰਦੀਆਂ ਪਈਆਂ ਨੇ। ਇਹ ਨਹੀਂ ਪੁਕਾਰ ਕਰਦੀਆਂ, ਮਾਨੋ ਇਹਨਾਂ ਦੇ ਅੰਦਰੋਂ ਮਿੱਟੀ ਪੁਕਾਰ ਕਰਦੀ ਪਈ ਹੈ ਵੀ ਤੁਸੀਂ ਤੇ ਸਾਨੂੰ ਆਖਿਆ ਸੀ ਵੀ ਨਹੀਂ ਸਾਨੂੰ ਸਜ਼ਾ ਨਹੀਂ ਮਿਲਣੀ, ਅਸੀਂ ਤੇ ਫਿਰ ਵੀ ਸੜਦੇ ਪਏ ਹਾਂ। ਇਹ ਬੰਦਾ ਮਿੱਟੀ ਨਹੀਂ ਪੁਕਾਰ ਕਰ ਰਹੀ, ਮਾਨੋ ਇਹ ਮਿੱਟੀ ਦੇ ਅੰਦਰੋਂ ਉਹ ਇਨਸਾਨ ਬੋਲਦਾ ਹੈ, ਝੜ ਝੜ ਪਵੇ ਅੰਗਿਆਰ। ਤੇ ਸਾਹਿਬ ਕਹਿੰਦੇ ਨੇ, ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਉਹ ਆਪ ਜਾਣਦਾ ਹੈ ਉਹਦੀ ਖੇਡ ਕੀ ਹੈ, ਉਹਦੀ ਖੇਡ ਦੇ ਅੰਦਰ ਇਹ ਵਰਤਾਰਾ ਕੀ ਹੈ, ਬੰਦੇ ਨੇ ਕਰਮ ਕੀਤੇ ਤੇ ਕਿੱਥੇ ਗਿਆ। ਹਾਂ, ਇੱਕ ਗੱਲ ਜ਼ਰੂਰ ਹੈ, ਸਾਹਿਬ ਕਹਿੰਦੇ ਨੇ ਭਲਾ ਕਰਮ ਜੋ ਬੰਦਾ ਸੰਸਾਰ ਦੇ ਵਿੱਚ ਭਲੇ ਕਰਮ ਕਰਦਾ ਹੈ, ਚੰਗੇ ਕਰਮ ਕਰਦਾ ਹੈ, ਦਾਤਾ ਜੀ ਕਹਿੰਦੇ ਨੇ ਰੱਬ ਦੀ ਕੁਦਰਤ ਦਾ ਨੇਮ ਹੈ, ਚੰਗੇ ਦੇ ਨਾਲ ਕਦੀ ਮਾੜਾ ਨਹੀਂ ਹੁੰਦਾ, ਚੰਗਾ ਹੀ ਹੁੰਦਾ। ਹਾਂ, ਇੱਕ ਸਮਾਂ ਹੋ ਸਕਦਾ ਜਦੋਂ ਦੁਨੀਆ ਦੇ ਲੋਕ ਕਹਿਣ ਬੜਾ ਮਾੜਾ, ਪਰ ਉਹ ਸਦਾ ਲਈ ਨਹੀਂ ਹੁੰਦਾ। ਦਾਤਾ ਜੀ ਕਹਿੰਦੇ ਨੇ ਚੰਗਾ ਕੁਦਰਤ ਦੇ ਵਰਤਾਰੇ ਦੇ ਅੰਦਰ ਜਿਹੜੀ ਚੀਜ਼ ਚੰਗੀ ਹੈ ਨਾ, ਉਹਨੂੰ ਪਰਮਾਤਮਾ ਸਾਂਭ ਕੇ ਚੰਗਿਆਈ ਤੱਕ, ਉਹਦੇ ਕਰਮਾਂ ਤੱਕ ਉਹਨੂੰ ਲੈ ਕੇ ਜਾਂਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਉਹ ਕਰਤਾ ਆਪ ਜਾਣਦਾ ਹੈ, ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਨਾਨਕ ਏਵ ਨਾ ਜਾਪੀ ਕਿੱਥੇ ਪਾਏ ਨਿਧਾਨ। ਸਭ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚੋਂ ਬਖਸ਼ਣ। ਇਸ ਸ਼ਲੋਕ ਤੋਂ ਬਾਅਦ ਜਿਹੜੀ ਇਸ ਸ਼ਲੋਕ ਦੇ ਨਾਲ ਲੱਗਦੀ।